ਅਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ। ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਰਿਸ਼ਤਾ ਮਤਲਬ ਉਹ ਖੁਦ ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ? ਲਵ ਸੀ?
ਹਾਂਜੀ, ਲਵ ਮੈਰਿਜ ਸੀਗੇ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀਗੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ ਚ ਰਹੇ ਉਹਨਾਂ ਦੇ ਨਾਲ?
3 ਸਾਲ ਦੇ ਵਿੱਚ। ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ।
ਮੈਂ ਉਹਨੂੰ ਘੜੀਸਣਾ ਚਾਹੁੰਦੀ ਹਾਂ ਵੀ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਈ ਆ, ਇੱਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇੱਦਾਂ ਹੀ ਕਰਨਾ ਚਾਹੁੰਦੀ ਹਾਂ। ਜਾਂ ਪੈਲਸ ਦਾ ਸਾਰਾ ਮੇਰਾ ਖਰਚਾ ਦੇਵੇ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ, ਇੱਦਾਂ ਹੀ ਮੈਂ ਚਾਹੁੰਦੀ ਹਾਂ। ਉਹਦੀ ਕੁੜੀ ਵੀ ਬਾਹਰੋਂ ਆਉਣੀ ਚਾਹੀਦੀ ਸਰ।
ਅਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ, ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ, ਅਤੇ ਮੁੰਡੇ ਦੇ ਡੈਡੀ ਦਾ ਨਾਮ ਮੱਖਣ ਸਿੰਘ ਆ, ਮੁੰਡਾ ਆਰਮੀ ਦੇ ਵਿੱਚ ਆ। ਅਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ। ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ। ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਅ ਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ।
ਇਹ ਕਬ ਦੀ ਗੱਲ ਹੈ?
ਇਹ 10 ਤਰੀਕ ਦੀ, 10 ਤਰੀਕ ਸਵੇਰੇ 8 ਵਜੇ ਦੀ। ਉਹਨਾਂ ਨੇ ਤਾਂ ਮੁਹੱਲੇ ਵਾਲਿਆਂ ਨੂੰ ਸੱਦਿਆ ਅਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਗਏ ਇਕੱਠੇ, ਪਹਿਲਾਂ ਤਾਂ ਉਹ ਬੈਠੇ ਰਹੇ, ਕਿਸੇ ਨੇ ਕੁਛ ਨਹੀਂ ਬੋਲਿਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ, ਵੀ ਮੇਰਾ ਕੋਈ ਤਾਲੁਕ ਨਹੀਂ ਆ। ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿ ਰਿਹਾ, ਮੇਰਾ ਫੋਨ ਚੱਕੇ, ਇੱਕ ਵਾਰੀ ਗੱਲ ਕਵੇ, ਸਾਰਾ ਕੁਛ ਹੋਇਆ, ਉਹਨੇ ਸਾਰੀ ਗੱਲ ਹੋਈ ਆ, ਵੀ ਉਹ ਕਿੱਦਾਂ ਮੁੱਕਰ ਸਕਦਾ ਤੁਸੀਂ।
ਇਹ ਰਿਸ਼ਤਾ ਕਿਵੇਂ ਹੋਇਆ ਤੁਹਾਡਾ?
ਰਿਸ਼ਤਾ ਮਤਲਬ ਉਹ ਖੁਦ ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ? ਲਵ ਸੀ?
ਹਾਂਜੀ, ਲਵ ਮੈਰਿਜ ਸੀਗੇ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀਗੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ ਚ ਰਹੇ ਉਹਨਾਂ ਦੇ ਨਾਲ?
3 ਸਾਲ ਦੇ ਵਿੱਚ।
ਥੋੜੀ ਜਾਣ ਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ?
ਜਾਣ ਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ, ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ। ਫਿਰ ਔਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈਬਸਾਈਟ 'ਤੇ, ਉਹਦੇ 'ਤੇ ਮੈਂ ਕੰਮ ਕਰਦੀ ਸੀਗੀ, ਮੇਰੀ ਏਜੰਸੀ ਸੀਗੀ ਖੁਦ ਦੀ, ਉਹ ਨਾਲ ਹੀ ਜਿੱਦਾਂ ਕੰਮ ਕਰਦੇ ਸੀਗੇ, ਕਾਫੀ ਟਾਈਮ ਕੰਮ ਕੀਤਾ ਸੀ। ਅਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ, ਉਹਨੇ ਲਾਸਟ ਦਸੰਬਰ ਮੰਥ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 'ਚ ਜੱਸ ਵੀ ਆਪਾਂ ਮੈਰਿਜ ਕਰਵਾ ਲੈਂਦੇ, ਕੋਰਟ ਮੈਰਿਜ ਕਰਵਾਉਂਦੇ ਹਾਂ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵਿਆਹ ਕਰਾਉਣਾ ਵਾ, ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ, ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਹਾਂ। ਅਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ ਵੀ ਮੈਂ ਆਪਣੇ ਘਰ ਵੀ ਗੱਲ, ਮੇਰੇ ਘਰ ਦੇ ਤਾਂ ਮੰਨੇ ਹੋਈ ਆ, ਵੀ ਤੂੰ ਆਪਣੇ ਘਰੇ ਗੱਲ ਕਰ ਲੈ। ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ ਵੀ ਮੈਂ ਨਹੀਂ ਗੱਲ ਕਰਨੀ ਹੈਗੀ। ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇੱਦਾਂ ਕਰਕੇ। ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਅਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ, ਫਿਰ ਮੈਂ ਗੱਲ ਕੀਤੀ ਆ, ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ। ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ, ਜਿਹੜੀ ਤਰੀਕ ਰੱਖੀ ਸੀਗੀ, ਉਹਨਾਂ ਨੇ ਤਰੀਕ ਵੀ ਕਢਵਾਈ ਇਹੀ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ, ਕਹਿੰਦੇ 12 ਮਾਰਚ ਰੱਖਣੀ ਆ, ਵੀ 15 ਫਰਵਰੀ ਨੂੰ ਮੈਂ ਛੁੱਟੀ 'ਤੇ ਆ ਜਾਣਾ ਵਾ ਅਤੇ 3 ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਵਾ, ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ 'ਚ ਉੱਥੇ ਰਹਿਣਾ ਵਾ। ਅਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ 15 ਫਰਵਰੀ ਨੂੰ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ, ਮਤਲਬ ਘਰ ਵਿੱਚ ਹੀ ਬੈਠੇ ਸੀ, ਕਿਤੇ ਬਾਹਰ ਨਹੀਂ ਸੀਗੇ ਉਹ। ਅਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ, ਸਾਰਾ ਉਹਨੇ A to Z ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਸੀ।
ਕੋਈ ਡਿਮਾਂਡ ਤਾਂ ਨਹੀਂ ਹੈ ਉਹਨਾਂ ਦੇ ਕੋਈ?
ਕੋਈ ਡਿਮਾਂਡ ਨਹੀਂ ਸੀਗੀ।
ਤਾਂ ਕਾਰਨ ਕੀ ਰਹਿ ਗਏ ਜਾਂ ਅੱਜ ਨਹੀਂ ਆਇਆ ਉਹ? ਤੁਸੀਂ ਇੰਤਜ਼ਾਰ ਕਰ ਰਹੇ ਹੋ ਪੈਲੇਸ 'ਚ।
ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ, ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਫੈਮਿਲੀ ਇਹ ਗੱਲ ਬੋਲ ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ, ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ। ਉਹ ਇੱਦਾਂ ਕਹੀ ਜਾਂਦੇ। ਜਦ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ, ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ, ਅਤੇ ਉਹਨਾਂ ਨੇ ਕੋਈ ਵੀ ਇੱਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ। ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ।
आज ਕੋਈ ਗੱਲਬਾਤ ਹੋਈ ਹੈ ਫੋਨ 'ਤੇ?
ਨਹੀਂ, ਅੱਜ ਕੋਈ ਗੱਲ ਨਹੀਂ ਹੋਈ, ਉਹਨੇ ਫੋਨ ਹੀ ਬੰਦ ਕੀਤੇ ਹੋਏ, ਕੋਈ ਫੋਨ ਨਹੀਂ ਚੱਕਦੇ ਪਏ।
ਕੋਈ ਪਰਿਵਾਰ ਉਹਨਾਂ ਦੇ, ਕੋਈ ਡੈਡੀ ਤੇ ਬ੍ਰਦਰ, ਕੋਈ ਮਾਸੀ, ਕੋਈ?
ਕੋਈ ਨਹੀਂ ਫੋਨ ਚੱਕਦਾ, ਕੋਈ ਵੀ ਨਹੀਂ ਫੋਨ ਚੱਕਦਾ ਪਿਆ ਵਾ, ਸਾਰਿਆਂ ਨੇ ਨੰਬਰ ਬਲੋਕ ਕੀਤੇ ਹੋਏ ਆ, ਨੰਬਰ ਚੱਕਣ ਹੀ ਨਹੀਂ ਰਹੇ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੇਂਟ ਕੀਤੀ ਆ ਉੱਥੇ, ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇੱਧਰ ਚੱਕ ਕੇ ਬਾਹਰ ਸਾਨੂੰ ਰੱਖਿਆ, ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹਨਾਂ ਨੇ। ਅਸੀਂ ਉੱਥੇ ਪੁਲਿਸ ਉਹਨਾਂ ਨੇ ਬੁਲਾਈ, ਪੁਲਿਸ ਵਾਲਿਆਂ ਨੇ ਸਾਡੀ ਵੀਡੀਓ ਵੀ ਬਣਾਈ ਆ ਕਿ ਬਾਹਰ ਉਹਨਾਂ ਨੇ ਸੜਕ 'ਤੇ ਸਾਨੂੰ ਕੁੱਟਮਾਰ ਕਰਕੇ ਲੰਮੇ ਪਾਇਆ। ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ, ਹੋਸਪਿਟਲ ਅਸੀਂ ਗਏ ਹਾਂ, ਅਤੇ ਪਹਿਲਾਂ ਉਹਨਾਂ ਨੇ ਸਾਡੀ ਵੀਡੀਓ ਬਣਾਈ, ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟਮਾਰ ਦੀ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਹਾਂ, ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ, SP ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ, ਤਾਂ ਸਾਡੀ ਵੀਡੀਓ ਵੀ ਸੀ। ਜੇ ਕੋਈ ਵੀ ਬੰਦਾ ਹੋਵੇ, ਜਨਾਨੀ 'ਤੇ ਕੋਈ ਹੱਥ ਨਹੀਂ ਚੱਕ ਸਕਦਾ, ਇਹ ਕਿਸੇ ਦਾ ਅਧਿਕਾਰ ਨਹੀਂ ਹੈਗਾ। ਅਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ, ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਵੀਡੀਓ ਹੀ ਹੈ ਨਹੀਂ।
ਜਦ ਤੁਹਾਨੂੰ ਪਤਾ ਸੀ ਕਿ ਉਸ ਦਿਨ ਪੰਗਾ ਪੈ ਚੁੱਕਿਆ, ਫਿਰ ਤੁਸੀਂ ਅੱਜ ਇੱਥੇ ਕਿਉਂ ਆਏ ਪੈਲੇਸ 'ਚ ਅੱਜ?
ਉਸ ਨਹੀਂ, ਉਹਨਾਂ ਨੇ ਮਤਲਬ ਉੱਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੇਂਟ ਕੀਤੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ।
ਕਿਹਨੇ ਕਿਹਾ ਵਾ?
ਉਹ ਉੱਥੇ ਪੁਲਿਸ ਥਾਣੇ ਦੇ ਜਿਨ੍ਹਾਂ ਨੇ ਬਿਆਨ ਲਏ ਸੀਗੇ।
ਪੁਲਿਸ ਵਾਲਿਆਂ ਨੇ? ਅੱਛਾ ਜੀ।
ਹਾਂਜੀ, ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ, ਬਰਨਾਲੇ ਸਦਰ ਥਾਣੇ ਦੇ ਆ ਉਹ, ਜਿਨ੍ਹਾਂ ਨੇ ਬਿਆਨ ਲਏ ਸੀ ਹੋਸਪਿਟਲ ਦੇ ਵਿੱਚ ਬੈਠ ਕੇ, ਅਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ, ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ, ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ। ਫਿਰ ਅਸੀਂ ਫੋਨ ਕੀਤਾ ਸੀ ਅਤੇ ਜਦੋਂ ਸਵੇਰੇ ਸਾਡੀ ਗੱਲ ਹੋਈ ਆ, ਪਹਿਲਾਂ SP ਨਾਲ ਗੱਲ ਹੋਈ ਆ, ਅਸੀਂ ਉਹਨਾਂ ਨੂੰ ਸਾਫ਼ ਦੱਸਿਆ ਵੀ।
ਹੁਣ ਤੁਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੁਸੀਂ? ਐਸਪੀ ਦਾ ਨਾਮ ਕੀ ਹੈ?
SP ਦਾ ਨਾਮ ਭੁੱਲਰ ਸਿੰਘ ਆ ਕੁਛ।
ਅੱਛਾ ਜੀ।
ਅਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ, ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ। ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀ ਆ, ਕਹਿੰਦਾ ਅੱਛਾ ਠੀਕ ਆ, ਕਹਿੰਦੇ ਅਸੀਂ ਤਾਂ ਡਿਟੇਲ ਕਢਾਉਂਦੇ ਫਿਰਦੇ ਹਾਂ ਵੀ ਕੌਣ ਸੱਚਾ ਕੌਣ ਝੂਠਾ, ਕਹਿੰਦਾ ਤੁਸੀਂ SHO ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ।
ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਬਸ ਇਹੀ ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ। 3 ਸਾਲ ਹੋ ਗਏ ਆ, ਉਹ ਮਤਲਬ ਉਹਨਾਂ ਦੀ ਫੈਮਿਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਛ ਹੋਇਆ ਨਹੀਂ ਆ, ਵੀ ਇੱਦਾਂ ਕੁਛ
ਹੁਣ ਤੁਸੀਂ ਆਪਣੇ ਏਰੀਆ 'ਚ ਕੋਈ ਕੰਪਲੇਨ ਕੀਤੀ ਪੁਲਿਸ ਵਾਲਿਆਂ ਨੂੰ ਇੱਥੇ ਕੋਈ?
ਅਸੀਂ ਇੱਥੇ ਨਵਾਂਸ਼ਹਿਰ SSP ਕੋਲ ਕੰਪਲੇਂਟ ਕੀਤੀ ਆ ਕੱਲ੍ਹ।
ਕੱਲ ਕਰਤੇ ਹੋ ਤੁਸੀਂ?
ਹਾਂਜੀ, ਕੱਲ੍ਹ ਕੀਤੀ ਆ।
ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਵੀ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ, ਇੱਦਾਂ ਹੀ ਉਹਨਾਂ ਨਾਲ ਹੋਵੇ।
ਕਿੱਦਾਂ ਤੋਂ ਹੋਵੇ ਮਤਲਬ?
ਮਤਲਬ ਜੋ
ਇਹ
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਮੈਨੂੰ ਕੁੱਟਮਾਰ ਕੀਤਾ ਆ, ਬਹੁਤ ਕੁਛ ਕੀਤਾ, ਉੱਦਾਂ ਹੀ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਨਾਲ।
ਉੱਥੇ ਤੁਹਾਨੂੰ ਹਿਸਾਬ ਮਿਲਿਆ ਨਹੀਂ?
ਨਹੀਂ ਸਰ।
ਨਹੀਂ ਮਿਲਿਆ ਸਾਨੂੰ।
ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ? ਕੰਪਲੇਨ ਕਰੋਗੇ ਪੁਲਿਸ ਨੂੰ? ਕੀਤਾ ਹੈ ਕਿ ਨਹੀਂ?
ਹਾਂਜੀ, ਕੀਤੀ ਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ।
ਇਨਸਾਫ ਕਰਾਂਗੇ।
ਪਰ ਸਰ ਕਹੀ ਜਾਂਦੇ ਸਾਰੇ।
ਇੱਕ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨ ਸੀਗਾ? ਤੁਹਾਨੂੰ ਪਤਾ ਹੈ? ਤੁਸੀਂ ਜਾਣਦੇ ਸੀ ਇਹਨਾਂ ਨੂੰ, ਪਹਿਚਾਣਦੇ ਸੀ?
ਮੈਨੂੰ ਬਾਅਦ 'ਚ ਸਰ ਪਤਾ ਲੱਗਿਆ ਜਿੱਦਣ ਵਿਆਹ ਦੀ ਗੱਲ ਕਰਾਈ ਆ।
ਅੱਛਾ।
ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਅਤੇ ਫੈਮਿਲੀ ਦਾ ਵੀ ਮੈਂ ਪੁੱਛਿਆ, ਫੋਟੋ ਵੀ ਤੱਕਰ ਵੀ ਹੈਗੀਆਂ ਕੁੜੀ ਦੇ, ਵੀਡੀਓ ਕਾਲ ਵੀ ਪਈਆਂ ਆ।
ਇਹ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ 20-25 ਲੱਖ ਰੁਪਏ ਦੇ ਚੁੱਕਿਆ ਉਹਨੂੰ?
ਸਰ ਮੈਨੂੰ ਨਾ ਉਹ ਥੋੜ੍ਹੇ ਚਿਰ ਦਾ ਪਤਾ ਸੀ ਵੀ ਪੈਸੇ ਦਿੱਤੇ ਆ, ਜਿੱਦਾਂ ਇਹਨਾਂ ਦੀ ਪੇਮੈਂਟ ਆਉਂਦੀ ਸੀ, ਮੈਂ ਨਾਲ ਕੰਮ ਕਰਦੀ, ਇੱਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇਈ ਜਾਂਦੀ ਆ।
ਹੂੰ। ਹੁਣ ਤੁਸੀਂ ਕੀ ਇਨਸਾਫ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਕੁੜੀ ਨੂੰ ਮਿਲਣਾ ਚਾਹੀਦਾ।
ਹੁਣ ਜਿਹੜੇ ਲੋਕ ਆਏ ਨੇ, ਰਿਸ਼ਤੇਦਾਰ ਤੁਹਾਡੇ ਨੇ, ਜਾਣ ਪਛਾਣ, ਤਾਂ ਉਹਨਾਂ ਨੂੰ ਕੀ ਕਹੋਗੇ, ਕੀ ਦੱਸੋਗੇ ਉਹਨਾਂ ਨੂੰ ਤੁਸੀਂ?
ਸਾਡੀ ਬਹੁਤ ਸਰ ਬਦਨਾਮੀ ਹੋ ਗਈ। ਮੈਂ ਉਹਨੂੰ ਘੜੀਸਣਾ ਚਾਹੁੰਦੀ ਹਾਂ ਵੀ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਈ ਆ, ਇੱਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇੱਦਾਂ ਹੀ ਕਰਨਾ ਚਾਹੁੰਦੀ ਹਾਂ।
ਬਸ ਡਿਊਟੀ 'ਤੇ ਲੱਗਣਾ ਚਾਹੀਦਾ।
ਬਸ ਉਹ ਜੋਬ ਤੋਂ ਲਿੱਥ ਜਾਵੇ, ਜਿੰਨਾ ਮੇਰਾ ਪੈਸਾ ਲੱਗਿਆ ਪੈਲਸ ਦਾ ਸਾਰਾ ਮੇਰਾ ਖਰਚਾ ਦੇਵੇ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ, ਇੱਦਾਂ ਹੀ ਮੈਂ ਚਾਹੁੰਦੀ ਹਾਂ। ਉਹਦੀ ਕੁੜੀ ਵੀ ਬਾਹਰੋਂ ਆਉਣੀ ਚਾਹੀਦੀ ਸਰ।